ਆ ਲਓ ਜੀ, ਅੱਜ ਆਪਾਂ ਪੀਜ਼ਾ ਬਣਾਇਆ, ਬਹੁਤ ਘੈਂਟ ਆ ਦੇਖਣ 'ਚ। ਦੇਖੋ ਕਿੰਨਾ ਸੋਹਣਾ ਗਾ, ਪੂਰਾ ਹੀ ਸੋਹਣਾ ਗਾ। ਉਹ ਤੇਰੀ ਨੂੰ, ਇਹ ਤਾਂ ਥੱਲੋਂ ਮੱਚਿਆ ਹੋਇਆ ਜਮਾਂ ਹੀ। ਚੱਲ ਕੋਈ ਨਹੀਂ, ਗੱਲ ਨਾ ਕਿਸੇ ਹੋਰ ਪਾਸੇ ਨਾ ਲੈ ਕੇ ਜਾਇਓ ਤੇ ਪੀਜ਼ਾ ਹੀ ਆ ਇਹ, ਹੋਰ ਪਾਸੇ ਨਾ ਹੁਣ ਗੱਲ ਨੂੰ ਘੁਮਾ ਦਿਓ ਤੇ ਕਮੈਂਟਾਂ 'ਚ ਨਾ ਤਾਂ ਕੁਝ ਬੋਲਿਓ, ਸਾਰਿਆਂ ਨੇ ਦੇਖਣਾ ਹੁੰਦਾ। ਤੇ ਆਪਾਂ ਜੰਮਿਆ ਹੋਇਆ ਪੀਜ਼ਾ ਲਿਆਂਦਾ ਗਾ, ਤੰਦੂਰੀ ਪੀਜ਼ਾ, ਠੀਕ ਹੈ। ਉਹ ਪੈ ਇਹ ਵੀ ਪੁੱਠਾ ਗਾ, ਚਲੋ ਕੋਈ ਨਹੀਂ, ਗੱਲ ਨਹੀਂ ਨਿਕਲੀ। ਤੇ ਇਹ ਵੀ ਪੁੱਠਾ ਹੀ ਪੈਕ ਕਰਿਆ ਹੋਇਆ ਹੈਗਾ, ਸਾਰੀਆਂ ਚੀਜ਼ਾਂ ਪੁੱਠਾ ਹੀ ਪੈਕ ਕਰੀਆਂ ਹੋਈਆਂ। ਤੇ ਆਹ ਇਹ 'ਚੋਂ ਇੱਕ ਪੁੜੀ ਔਰਗੈਨੋ ਤੇ ਇੱਕ ਚਿੱਲੀ ਫਲੈਕਸ ਨਿਕਲੀ ਆ। ਤੇ ਅੱਜ ਇਹਨੂੰ ਖੋਲ ਕੇ ਦੇਖਦੇ ਹਾਂ ਆਪਾਂ। ਸਮਾਨ ਜਾਣਾ ਇਹਦਾ ਸਾਰਾ ਹੀ ਇੱਕ ਪਾਸੇ ਇਕੱਠਾ ਹੋਇਆ ਪਿਆ ਹੈਗਾ ਤੇ ਮੈਂ ਇਹਨੂੰ ਪੱਟ ਕੇ ਹੁਣ ਆਪ ਦੁਬਾਰਾ ਬਣਾਉਂਗਾ। ਅੱਧਾ ਤਾਂ ਇਹਦਾ ਮੈਂ ਹੀ ਤਿਆਰ ਕਰਿਆ ਐ ਸਮਝ ਲਓ। ਤੇ ਆ ਲਓ ਜੀ, ਸਾਰਾ ਬ੍ਰੈਡ ਬਰੂਡ ਵੀ ਵਿੱਚੇ ਪਟਿਆ ਗਿਆ ਤਾਂ ਜੁਗਾੜ ਜ਼ਿਆਦਾ। ਤੇ ਪਨੀਰ ਦੇ ਕਿਊਬ ਪਾਏ ਹੋਏ ਇਹਦੇ 'ਚ ਦਸ। ਤੇ ਅੱਜ ਆਪਾਂ ਇਹਨੂੰ ਹੁਣ ਕਰਦੇ ਹਾਂ ਫਰਾਈ, ਫਰਾਈ ਨਹੀਂ ਸੌਰੀ, ਉਹ ਕਰਦੇ ਆਂਗੇ, ਓਵਨ ਹੈ ਨਹੀਂ ਆਪਣੇ ਕੋਲੇ, ਦੇਸੀ ਜੁਗਾੜ 'ਚ ਇਹਨੂੰ ਆਪਾਂ ਐਂ ਕਰਾਂਗੇ, ਬਣਾਵਾਂਗੇ। ਥੋੜਾ ਜਿਹਾ ਮੈਂ ਘਿਓ ਪਾ ਲਿਆ, ਠੀਕ ਹੈ ਜੀ। ਤੇ ਤੁਸੀਂ ਤੇਲ ਰਿਫਾਇੰਡ ਕੁਛ ਮਰਜ਼ੀ ਪਾ ਲਿਓ ਤੇ ਐਂ ਰੱਖ ਦਿਓ ਇਹਨੂੰ। ਤੇ ਐਂ ਰੱਖਣ ਤੋਂ ਬਾਅਦ ਪੰਜ ਕੁ ਮਿੰਟ ਇਹਨੂੰ ਛੱਡ ਦਿਓ ਘੱਟ ਸੇਕੇ ਦੇ ਉੱਤੇ। ਤੇ ਜਦੋਂ ਆ ਕੇ ਮੈਂ ਦੇਖਿਆ ਪੰਜ ਕੁ ਮਿੰਟਾਂ ਬਾਅਦ ਘੱਟ ਸੇਕੇ ਦੇ ਉੱਤੇ ਗੱਲ ਜੀ ਨਹੀਂ ਬਣੀ ਤੇ ਥੱਲੋਂ ਵੀ ਇਹ ਮੱਚ ਗਿਆ, ਠੀਕ ਹੈ ਜੀ। ਉੱਤੋਂ ਤਾਂ ਬਹੁਤ ਸੋਹਣਾ ਹੈਗਾ, ਥੱਲੋਂ ਰੜਿਆ ਹੋਇਆ ਹੈਗਾ। ਤੇ ਆ ਹੁਣ ਮੈਂ ਦੂਜਾ ਜੁਗਾੜ ਕਰੂੰਗਾ, ਐਂ ਜਾਲੀ ਜੀ ਰੱਖ ਕੇ ਕੋਈ ਤੇ ਐਂ ਬਣਾਇਆ ਹੈਗਾ। ਦੇਖੋ ਐਂ ਹੁਣ ਇਹਦੇ 'ਚ ਇਕੱਲਾ ਸੇਕਾ ਸੇਕਾ ਲੱਗੂ, ਇਹਨੂੰ ਫੁੱਲ ਸੇਕੇ ਤੇ ਕਰ ਦਿਓ। ਆਏ ਹਾਏ, ਹੁਣ ਬਣੀ ਹੈ ਨਾ ਗੱਲ। ਤੇ ਹੁਣ ਆਊਗਾ ਖਾਣ ਦਾ ਨਜ਼ਾਰਾ। ਤੇ ਹੁਣ ਇਹ ਉੱਤੋਂ ਥੱਲੋਂ ਦੋਨੇ ਪਾਸੇ ਰੜ ਗਿਆ ਇਹ, ਠੀਕ ਹੈ ਜੀ। ਤੇ ਆ ਦਿਓ, ਹੁਣ ਇਹਦੇ ਕਰਾਂਗੇ ਆਪਾਂ ਸਲਾਈਸ, ਛੋਟੇ ਛੋਟੇ ਟੁਕੜੇ, ਕਿਉਂਕਿ ਖਾਣ ਵਾਲੇ ਬਾਹਲੇ ਨੇ ਤੇ ਪੀਜ਼ਾ ਇੱਕ ਹੈਗਾ। ਤੇ ਸਿਰਫ ਹੀ ਨੜਿਨਵੇਂ ਰੁਪਏ ਦਾ ਆਇਆ ਤੇ ਦੋ ਸੌ ਰੁਪਏ ਦੇ ਰੇਟ ਹੈਗਾ, ਫਰੋਜ਼ਨ ਹੈਗਾ ਤੇ ਜੰਮਿਆ ਹੋਇਆ ਬਰਫ ਵਾਲਾ, ਬਸ ਸਿੱਧੀ ਜੀ ਗੱਲ ਹੈਗੀ ਕਿ ਠੀਕ ਹੈ ਜੀ। ਮੌਕੇ ਤੇ ਇੰਨਾ ਤਾਮਜਾਮ ਹੋਣਾ ਨਹੀਂ ਸੀ, ਮੈਂ ਤਾਂ ਕਰਕੇ ਬਰਫ ਵਾਲਾ ਲਿਆਂਦਾ। ਤੇ ਆਹ ਲਓ ਜੀ, ਇਹਨੂੰ ਕਟਿੰਗ ਕਰਦੇ ਕਰਦੇ ਮੈਂ ਹਿਸਾਬ ਲਾ ਲਿਆ ਕਿ ਹੁਣ ਵੱਧ ਹੀ ਟੁਕੜੇ ਕਰਨੇ ਪੈਣਗੇ ਤੇ ਪੰਜ ਛੇ ਟੁਕੜੇ ਕਰ ਲਏ ਇਹਦੇ। ਹੁਣ ਇੱਕ ਅੱਧਾ ਟੁਕੜਾ ਥੱਲੇ ਵੀ ਨਾ ਡਿੱਗ ਪਏ। ਤੇ ਆਹ ਲਓ ਜੀ, ਤਿਆਰ ਹੁਣ ਆਪਣੀ ਸੌਸ ਪਾ ਲਈ ਤੇ ਹੁਣ ਕਰਦੇ ਆਂ ਖਾ ਕੇ ਇਹਨੂੰ ਟਰਾਈ ਆਪਾਂ ਕਿੱਦਾਂ ਦਾ ਬਣਿਆ ਹੈਗਾ। ਤੇ ਹੁਣ ਤੁਸੀਂ ਕਹੋਗੇ ਪੈਸੇ ਲੱਗੇ, ਘੈਂਟ ਕਹੂਗਾ, ਤੇ ਵਾਕਈ ਘੈਂਟ ਹੈਗਾ, ਥੱਲੋਂ ਰੜਿਆ ਹੋਇਆ ਹੈਗਾ।